ਜਿਉਂ-ਜਿਉਂ ਬੰਦਾ ਲਾਲਚ ਕਰਦਾ ਰਹਿੰਦਾ ਨਾ, ਤਿਉਂ-ਤਿਉਂ ਬੰਦਾ ਫਸਦਾ ਰਹਿੰਦਾ ਵਿਚਾਰਾ। ਆਪਣੇ ਲਾਲਚ ਦੇ ਵਿੱਚ ਆਪ ਹੀ ਫਸ ਜਾਂਦਾ ਵਿਚਾਰਾ। ਗੁਰੂ ਨਾਨਕ ਸਾਹਿਬ ਨੇ ਇੱਕ ਉਦਾਹਰਨ ਦਿੱਤੀ ਬਾਣੀ। ਮਹਾਰਾਜ ਕਹਿੰਦੇ ਨੇ, ਕਹਿੰਦੇ ਮੱਕੜੀ ਹੈ, ਜਾਲਾ ਬੁਣਦੀ। ਉਹ ਜਾਲਾ ਇਸ ਕਰਕੇ ਨਹੀਂ ਬੁਣਦੀ ਕਿ ਮੈਂ ਇਹਦੇ ਵਿੱਚ ਫਸਣਾ ਹੈ। ਉਹ ਜਾਲਾ ਇਸ ਕਰਕੇ ਬੁਣਦੀ ਹੈ ਕਿ ਇਹਦੇ ਵਿੱਚ ਛੋਟੇ ਛੋਟੇ ਜੀਵ, ਮੱਛਰ ਆਦਿ ਫਸੇਗਾ ਤੇ ਮੈਂ ਉਹਨਾਂ ਨੂੰ ਖਾਵਾਂਗੀ, ਮੇਰਾ ਪੇਟ ਭਰੇਗਾ। ਸਤਿਗੁਰੂ ਕਹਿੰਦੇ ਜੇ ਤਾਂ ਉਹ ਛੋਟਾ ਜਿਹਾ ਜਾਲਾ ਬੁਣ ਲੈਂਦੀ, ਉਹਦੇ ਨਾਲ ਉਹਦਾ ਗੁਜ਼ਾਰਾ ਹੁੰਦਾ ਰਹੇ, ਬਚੀ ਰਹਿੰਦੀ। ਪਰ ਅੰਦਰ ਇੱਕ ਲਾਲਚ ਪੈਦਾ ਹੋ ਗਿਆ ਉਹਦੇ। ਉਹ ਲਾਲਚ ਇਹ ਪੈਦਾ ਹੋ ਗਿਆ ਕਿ ਜਿੱਡਾ ਵੱਡਾ ਜਾਲਾ ਹੋਏਗਾ, ਓਨੇ ਜ਼ਿਆਦਾ ਜੀਵ ਫਸਣਗੇ, ਓਨੇ ਜ਼ਿਆਦਾ ਮੈਂ ਖਾ ਜਾਣੇ। ਤੇ ਇੱਕ ਦਿਨ ਇਸ ਤਰ੍ਹਾਂ ਦਾ ਆਉਂਦਾ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਉਹ ਖੁਦ ਹੀ ਵਿਚਾਰੀ ਉਹਦੇ ਵਿੱਚ ਫਸ ਜਾਂਦੀ ਤੇ ਆਪ ਹੀ ਮਰ ਜਾਂਦੀ ਹੈ ਬਸ। ਇਨ ਬਿਧ ਡੂਬੀ ਮੌਕਰੀ ਭਾਈ ਊਂਧੀ ਸਿਰ ਕੇ ਭਾਰ। ਕਹਿੰਦੇ ਆਪ ਹੀ ਵਿਚਾਰੀ ਸਿਰ ਭਾਰ ਹੋ ਕੇ ਮਰ ਜਾਂਦੀ ਹੈ। ਮੱਕੜੀ ਆਪਣੇ ਜਾਲੇ 'ਚ ਆਪ ਹੀ ਫਸ ਕੇ ਆਪ ਹੀ ਮਰ ਗਈ, ਆਪ ਹੀ ਬੁਣਿਆ, ਉਹਦੇ ਅੰਦਰੋਂ ਹੀ ਕੁਦਰਤ ਨੇ ਉਹ ਪੈਦਾ ਕੀਤਾ ਹੋਇਆ ਤੇ ਆਪ ਹੀ ਫਸੀ ਤੇ ਆਪ ਹੀ ਉਹਦੇ ਵਿੱਚ ਮਰ ਗਈ ਫਸ ਕੇ। ਤੇ ਆਪ ਹੀ ਉਹਨੇ ਬੁਣਿਆ ਸੀ ਇਹ ਜਾਲਾ, ਪਰ ਉਹਨੇ ਇਸ ਕਰਕੇ ਨਹੀਂ ਸੀ ਬੁਣਿਆ ਕਿ ਮੈਂ ਇਹਦੇ ਵਿੱਚ ਫਸਣਾ ਹੈ, ਮੈਂ ਮਰ ਜਾਣਾ ਹੈ ਫਸ ਕੇ। ਨਹੀਂ, ਨਹੀਂ, ਉਹਨੇ ਤਾਂ ਕਿਸੇ ਹੋਰ ਕਰਮ ਦੇ ਲਈ ਬੁਣਿਆ ਸੀ ਉਹ ਜਾਲਾ, ਇਹਦੇ ਵਿੱਚ ਜੀਅ ਫਸਣਗੇ, ਮੈਂ ਖਾਵਾਂਗੀ ਤੇ ਗੁਜ਼ਾਰਾ ਕਰਾਂਗੀ। ਬੰਦਾ ਵੀ ਵਿਚਾਰਾ ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਕਰਦਾ ਕਿ ਮੈਂ ਲਾਲਚ ਦੇ ਅਧੀਨ ਹੋ ਕੇ ਆਹ ਕੰਮ ਵਧਾ ਲਵਾਂ, ਵਧਾ ਲਵਾਂ, ਵਧਾ ਲੈਂਦਾ ਵਿਚਾਰਾ, ਫਿਰ ਆਪ ਹੀ ਫਸ ਜਾਂਦਾ, ਆਪ ਹੀ ਫਿਰ ਇਹ ਆਤਮਿਕ ਮੌਤ ਮਰ ਜਾਂਦਾ ਵਿਚਾਰਾ। ਜੋ ਜੋ ਕਰਮ ਕੀਓ ਲਾਲਚ ਲਗ ਤਹ ਤਹ ਆਪ ਬੰਧਾਇ। ਕਹਿੰਦੇ ਜਿਹੜੇ ਜਿਹੜੇ ਕੰਮ ਇਹਨੇ ਲਾਲਚ ਦੇ ਅਧੀਨ ਪੈ ਕੇ ਕੀਤੇ ਨਾ, ਗੁਰੂ ਤੇਗ ਬਹਾਦਰ ਜੀ ਕਹਿੰਦੇ ਲਾਲਚ ਵਸ ਹੋ ਕੇ ਇਹਨੇ ਜਿਹੜੇ ਜਿਹੜੇ ਕੰਮ, ਆਪ ਹੀ ਵਿਚਾਰਾ ਫਸ ਗਿਆ। ਜੇ ਲਾਲਚ ਦੇ ਵਿੱਚ ਨਾ ਪੈਂਦਾ ਫਿਰ ਸ਼ਾਇਦ ਨਾ ਫਸਦਾ ਹੈ। ਲਾਲਚ ਰਿਹਾ ਦਾ ਕਿ ਆਹ ਵੀ ਕੰਮ ਵਧਾ ਲਵਾਂ, ਆਹ ਵੀ ਕੰਮ ਵਧਾ ਲਵਾਂ, ਤੇ ਹੁਣ ਵਿਚਾਰੇ ਕੋਲੋਂ ਅੰਮ੍ਰਿਤ ਵੇਲਾ ਵੀ ਖੁੰਝ ਗਿਆ, ਨਿਤਨੇਮ ਵੀ ਖੁੰਝ ਗਿਆ, ਆਪ ਹੀ ਆਪਣੀ ਆਤਮਿਕ ਮੌਤ ਸਹੇੜ ਬੈਠਿਆ ਵਿਚਾਰਾ, ਆਪਣੇ ਬੁਣੇ ਹੋਏ ਜਾਲੇ ਵਿੱਚ, ਆਪਣੇ ਤਾਣੇ ਦੇ ਵਿੱਚ ਆਪ ਹੀ ਫਸ ਗਿਆ। ਭਗਤ ਕਬੀਰ ਜੀ ਨੇ ਇੱਕ ਹੋਰ ਉਦਾਹਰਨ ਦਿੱਤੀ ਬਾਣੀ ਵਿੱਚ। ਕਹਿੰਦੇ ਬਾਂਦਰ ਹੈ ਨਾ ਬਾਂਦਰ, ਉਹ ਜੇ ਉਹ ਛੋਲਿਆਂ ਦੀ ਮੁੱਠੀ ਨੂੰ ਛੱਡਦਾ ਨਹੀਂ ਹੈ ਵਿਚਾਰਾ। ਉਹਨੂੰ ਫੜਨ ਵਾਲਾ ਬੰਦਾ ਨਾ ਕੁੱਜੀ ਵਿੱਚ ਛੋਲੇ ਪਾਉਂਦਾ ਉਹਨੂੰ ਦਿਖਾ। ਉਹ ਕੁੱਜੀ ਇਸ ਤਰ੍ਹਾਂ ਦੀ ਹੈ ਕਿ ਉਹਦੇ ਵਿੱਚ ਖੁੱਲ੍ਹਾ ਹੱਥ ਪੈ ਜਾਵੇ, ਜਦੋਂ ਮੁੱਠੀ ਬੰਦ ਹੋ ਜਾਵੇ ਨਾ, ਫਿਰ ਉਹ ਉਹਦੇ ਵਿੱਚੋਂ ਕੱਢ ਨਾ ਸਕੇ। ਤੇ ਉਹਨੂੰ ਜਦੋਂ ਦਿਖਾ ਕੇ ਛੋਲੇ ਪਾਏ ਜਾਂਦੇ ਨੇ, ਕੁੱਜੀ ਦੇ ਗਲ ਦੇ ਨਾਲ ਰੱਸੀ ਬੰਨ੍ਹ ਕੇ ਉਹ ਇੱਕ ਥਾਂ ਬੰਨ੍ਹ ਦਿੱਤੀ ਜਾਂਦੀ ਹੈ ਰੱਸੀ ਨਾਲ, ਕਿਸੇ ਦਰਖਤ ਆਦਿ ਦੇ ਨਾਲ। ਬਾਂਦਰ ਦਰਖਤ ਤੋਂ ਉਤਰਦਾ ਹੈ, ਕੁੱਜੀ ਵਿੱਚ ਹੱਥ ਪਾਉਂਦਾ ਹੈ, ਸੌਖਾ ਪੈ ਗਿਆ ਖੁੱਲ੍ਹਾ ਹੱਥ। ਪਰ ਜਦੋਂ ਛੋਲਿਆਂ ਨੂੰ ਆਪਣੀ ਮੁੱਠੀ ਵਿੱਚ ਬੰਦ ਕਰ ਲੈਂਦਾ, ਮੁੱਠੀ ਹੋ ਜਾਂਦੀ ਹੈ ਬੰਦ, ਫਿਰ ਕੁੱਜੀ ਚੋਂ ਮੁੱਠੀ ਨਹੀਂ ਨਿਕਲਦੀ, ਫਿਰ ਫਸ ਜਾਂਦਾ ਹੈ ਬੱਚਾ।
ਮਹਾਰਾਜ ਕਹਿੰਦੇ ਬੰਦਾ ਵੀ ਇਸੇ ਤਰ੍ਹਾਂ ਫਸ ਜਾਂਦਾ। ਉਹ ਬਾਂਦਰ ਫਿਰ ਕਲੰਦਰ ਦੇ ਬਲ ਪੈਂਦਾ, ਉਹਨੂੰ ਘਰ ਕਰਨਾ ਚਾਹੁੰਦਾ। ਬੰਦਾ ਵੀ ਇਸੇ ਤਰ੍ਹਾਂ ਫਸ ਜਾਂਦਾ ਵਿਚਾਰਾ। ਜਿਉ ਕੱਪ ਕੇ ਕਰ ਮੁਸ਼ਟ ਚਨਨ ਕੀ ਲੁਬਧ ਨਾ ਤਿਆਗਦੀ। ਮਹਾਰਾਜ ਕਹਿੰਦੇ ਲਾਲਚ ਅਧੀਨ ਬਸ ਹੋ ਕੇ ਉਹ ਤਿਆਗਦਾ ਨਹੀਂ। ਜਿਉ ਕੱਪ ਕੇ ਕਰ, ਕੱਪ ਬਾਂਦਰ ਨੂੰ ਕਹਿੰਦੇ ਨੇ, ਜਿਉ ਕੱਪ ਕੇ ਕਰ ਮੁਸ਼ਟ ਚਨਨ ਕੀ ਲੁਬਧ ਨਾ ਤਿਆਗ ਦਿਓ, ਜੋ ਜੋ ਕਰਮ ਕੀਏ ਲਾਲਚ ਤੇ ਫਿਰ ਗਰੇ ਪਰੇ। ਮਹਾਰਾਜ ਕਹਿੰਦੇ ਬੰਦੇ ਨੇ ਜਿਹੜੇ ਜਿਹੜੇ ਕੰਮ ਲਾਲਚ ਅਧੀਨ ਪੈ ਕੇ ਕੀਤੇ, ਉਹ ਇਹਦੇ ਗਲ ਪੈ ਗਏ ਵਿਚਾਰੇ ਦੇ। ਭਗਤ ਕਬੀਰ ਕਹਿੰਦੇ ਇਹ ਲਾਲਚ ਵਿੱਚ ਫਸ ਗਿਆ, ਲਾਲਚ ਦੇ ਜਾਲੇ ਵਿੱਚ ਫਸ ਗਿਆ ਨਾ, ਆਪ ਹੀ ਬੁਣਿਆ, ਆਪ ਹੀ ਆਤਮਿਕ ਮੌਤ ਮਰ ਗਿਆ ਵਿਚਾਰਾ। ਅੰਮ੍ਰਿਤ ਵੇਲਾ ਖੁੰਝ ਗਿਆ, ਨਿਤਨੇਮ ਖੁੰਝ ਗਿਆ, ਬਾਣੀ ਪੜ੍ਹਨੀ ਖੁੰਝ ਗਈ, ਗੁਰੂ ਘਰ ਆਣਾ ਖੁੰਝ ਗਿਆ ਨਾ। ਆਪ ਹੀ ਆਪਣਾ ਬੁਣਿਆ ਹੋਇਆ ਜਿਹੜਾ ਲਾਲਚ ਦਾ ਜਾਲਾ ਨਾ, ਉਹਦੇ ਵਿੱਚ ਖੁਦ ਹੀ ਫਸ ਗਿਆ ਤੇ ਆਤਮਿਕ ਮੌਤ ਮਰ ਗਿਆ ਵਿਚਾਰਾ। ਇਹੀ ਕਰਮ ਹੁੰਦਾ ਹੈ।